ਹੈ ਜੀ, 28 ਜੁਲਾਈ 2025 ਨੂੰ ਕਮਲ ਚੌਂਕ ਦੇ ਵਿੱਚ ਸ਼ਾਮ ਨੂੰ ਕੰਡਾ ਜੁਐਲਰਸ ਤੇ ਇੱਕ ਫਾਇਰ ਹੋਇਆ ਸੀ। ਦੋ ਅਣਪਛਾਤੇ ਬੰਦੇ ਮੋਟਰਸਾਈਕਲ ਤੇ ਇਹ ਵਾਰਦਾਤ ਨੂੰ ਅੰਜਾਮ ਦੇ ਕੇ ਗਏ ਸੀ। ਸੋ ਇਹ ਬਲਾਈਂਡ ਕੇਸ ਦੀ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਹੋਏ ਮੁਕੱਦਮਾ ਨੰਬਰ 172/25 ਅੰਡਰ 109 ਬੀਐਨਐਸ, 25, 27, 54 ਨਾਲ ਅਸਲਾ ਐਕਟ ਥਾਣਾ ਸਿਟੀ ਜਗਰਾਉਂ ਦੇ ਵਿੱਚ ਦਰਜ ਕੀਤਾ ਗਿਆ। ਉਹਦੀ ਤਫਤੀਸ਼ ਸ਼ੁਰੂ ਕੀਤੀ ਗਈ ਤੇ ਸਾਨੂੰ ਸਫਲਤਾ ਹਾਸਲ ਹੋਈ ਜਦੋਂ ਕੱਲ ਮਿਤੀ 1 ਅਗਸਤ ਨੂੰ ਅਸੀਂ ਜਿਹੜੇ ਬੰਦੇ ਸੀ, ਅਸੀਂ ਇਹ ਟਰੇਸ ਕਰ ਲਿਆ ਤੇ ਦੋ ਬੰਦੇ ਇਹ ਪੂਰੇ ਗੈਂਗ ਚੋਂ ਅਸੀਂ ਫੜ ਵੀ ਲਏ ਆ, ਜਿਨ੍ਹਾਂ ਦੇ ਨਾਮ ਗਗਨਦੀਪ ਉਰਫ ਘੁੱਦੂ ਪੁੱਤਰ ਕਿਸ਼ਨ ਲਾਲ, ਇਹ ਥਾਣਾ ਸਿਟੀ ਜਗਰਾਉਂ ਕੋਠੇ ਬੱਗੂ ਏਰੀਆ ਦਾ ਰਹਿਣ ਵਾਲਾ ਹੈ। ਦੂਸਰਾ ਬੰਦਾ ਜਿਹੜਾ ਇਸ ਮੁਕੱਦਮੇ 'ਚ ਅਰੈਸਟ ਹੋਇਆ, ਉਹਦਾ ਨਾਮ ਲਿਆਕਤ ਅਲੀ ਉਰਫ ਅਲੀ, ਵਾਸੀ ਅਗਵਾਲ ਲੋਪੋ ਦਾ ਰਹਿਣ ਵਾਲਾ ਹੈ। ਇਹਨਾਂ ਦੋਨਾਂ ਬੰਦਿਆਂ ਤੋਂ ਸਾਨੂੰ ਇੱਕ ਰਿਵਾਲਵਰ ਮਿਲਿਆ ਜਿਹੜਾ ਕ੍ਰਾਈਮ 'ਚ ਯੂਜ਼ ਹੋਇਆ ਸੀ। ਇਹ 32 ਬੋਰ ਮੇਕ ਦਾ ਹੈਗਾ, ਦੋ ਮੈਗਜ਼ੀਨ ਤੇ ਚਾਰ ਜਿਹੜੇ ਹੈਗੇ ਨੇ ਜਿੰਦਾ ਕਾਰਤੂਸ ਵੀ ਸਾਨੂੰ ਬਰਾਮਦ ਹੋਏ ਆ। ਸੋ ਇਹ ਜਿਹੜਾ ਇੱਕ ਬਲਾਈਂਡ ਕੇਸ ਸੀਗਾ, ਇਹਨੂੰ ਆਪਾਂ ਟਰੇਸ ਕਰ ਲਿਆ ਤੇ ਬੰਦੇ ਅਰੈਸਟ ਹੋ ਗਏ ਆ।
ਸਰ, ਪਤਾ ਲੱਗਿਆ ਕਿ ਕਿਉਂ ਚਲਾਈ ਸੀ ਇਹਨਾਂ ਨੇ?
ਬੇਸਿਕਲੀ ਜੀ, ਇਹਦਾ ਮੇਨ ਇਹਨਾਂ ਦਾ ਮਕਸਦ ਇਹ ਸੀਗਾ ਵੀ ਡਰਾ ਕੇ ਉਹਨਾਂ ਤੋਂ ਪੈਸੇ ਲੈਣਾ। ਉਹਨਾਂ ਨੂੰ ਕਾਲ ਵੀ ਆਈ ਸੀ। ਇਹ ਲੋਕਲ ਗੈਂਗਸਟਰ ਟਾਈਪ ਹੀ ਹੈਗੇ ਨੇ ਬੰਦੇ, ਮਾੜੇ ਬੰਦੇ ਆ। ਇਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਹੈ। ਜਿਵੇਂ ਜਿਹੜਾ ਲਿਆਕਤ ਹੈ, ਉਹਦੇ ਦੋ ਪਰਚੇ ਦਰਜ ਹੈ, 2023 ਦਾ ਇੱਕ, 25 ਦਾ ਹੀ ਮੁਕੱਦਮਾ ਹੈ, ਚੋਰੀ ਦੇ ਪਰਚੇ ਦਰਜ ਹੈ ਬਹਿਰਾਮ ਥਾਣੇ ਨਵਾਂ ਸ਼ਹਿਰ ਦੇ। ਤੇ ਜਿਹੜਾ ਗਗਨਦੀਪ ਹੈਗਾ, ਇਹ ਤੇ ਐਨਡੀਪੀਐਸ ਦਾ ਪਰਚਾ ਦਰਜ ਹੈ। ਸੋ ਇਹ ਪੁਰਾਣੇ ਮਤਲਬ ਕ੍ਰਿਮੀਨਲ ਹੈਗੇ ਨੇ ਤੇ ਲੋਕਲ ਐਵੇਂ ਕਾਲਸ ਕਰਕੇ ਡਰਾ ਕੇ ਵੀ ਅਸੀਂ ਕੋਈ ਪੈਸੇ ਲੈ ਲਾਂਗੇ, ਉਸ ਤਰ੍ਹਾਂ ਦਾ ਇਹਨਾਂ ਦਾ ਸੀਗਾ। ਬਟ ਸਾਨੂੰ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਆਪਾਂ ਇਹਨਾਂ ਨੂੰ ਅਰੈਸਟ ਕਰਕੇ ਤੇ ਮੁਕੱਦਮਾ ਟਰੇਸ ਕਰ ਲਿਆ।
ਗੈਂਗ ਨਾਲ ਜੁੜੇ ਹੋਏ ਜੀ ਇਹ ਕਿਸੇ ਗੈਂਗ ਨਾਲ?
ਇਹ ਲੋਕਲ ਕ੍ਰਿਮੀਨਲ ਹੈਗੇ ਨੇ ਜੀ। ਇਹ ਮਤਲਬ ਲੋਕਲੀ ਜਿਵੇਂ ਹੁੰਦੇ ਆ ਨਾ ਵੀ ਬਾਹਰ ਸੋਸ਼ਲ ਮੀਡੀਆ ਤੇ ਕਿਸੇ ਨਾਲ ਗੱਲ ਕਰ ਲਈ, ਉੱਥੋਂ ਫੋਨ ਕਰਾਤਾ, ਸੋ ਇਦਾਂ ਹੀ ਹੈ, ਲੋਕਲ ਗੈਂਗ ਹੈ, ਕਿਸੇ ਆਰਗੇਨਾਈਜ਼ਡ ਕ੍ਰਿਮੀਨਲ ਗੈਂਗ ਦਾ ਪਾਰਟ ਨਹੀਂ। ਇਹਨਾਂ ਨੇ ਲੋਕਲ ਹੀ ਇੱਕ ਆਪਣਾ ਗਿਰੋਹ ਟਾਈਪ ਬਣਾਇਆ ਹੋਇਆ ਸੀ।
ਕਿੰਨੇ ਪੈਸੇ ਦੀ ਮੰਗ ਕੀਤੀ ਸਰ? ਕਿੰਨੇ ਪੈਸੇ ਦੀ ਮੰਗ ਕੀਤੀ?
ਇਹ ਤਾਂ ਹੁਣ ਇਨਵੈਸਟੀਗੇਸ਼ਨ ਪਤਾ ਚੱਲੂਗਾ ਜੀ। I think ਇਹ ਤੁਹਾਨੂੰ ਦੱਸ ਦਿੰਦੇ ਆ ਜੀ ਕੀ ਐਗਜ਼ੈਕਟਲੀ ਹੈਗਾ। ਇਹ ਜੀ ਆਪਣਾ ਅਰੈਸਟ ਕਿੱਥੋਂ ਹੋਈ ਹੈ? ਅਖਾੜਾ ਪੁਲ ਨਹਿਰ ਦੇ ਨੇੜੇ ਹੋਏ ਆ ਜੀ। ਇਹ ਉੱਥੇ ਨਾਕਾ ਲਗਾਇਆ ਹੋਇਆ ਸੀ। ਇਨਫੋਰਮੇਸ਼ਨ ਬੇਸਡ ਹੀ ਹੈਗਾ ਆਪਰੇਸ਼ਨ, ਕਿਉਂਕਿ ਅਸੀਂ ਇਹਨਾਂ ਪਿੱਛੇ ਲੱਗੇ ਹੋਏ ਸੀ। ਸਾਨੂੰ ਇਨਫੋਰਮੇਸ਼ਨ ਸੀ ਇਹਨਾਂ ਦੇ ਨਾ ਸੀਸੀਟੀਵੀ ਕੈਮਰਾ ਜਦੋਂ ਅਸੀਂ ਚੈੱਕ ਕਰ ਰਹੇ ਸੀ, ਸੋ ਉਹਨਾਂ ਦੇ ਚਿਹਰੇ ਕਲੀਅਰ ਹੋ ਗਏ। ਸਾਡੇ ਬੰਦਿਆਂ ਨੇ ਆਇਡੈਂਟੀਫਾਈ ਕਰ ਲਿਆ ਕਿ ਇਹ ਬੰਦਾ ਪਹਿਲਾਂ ਚੋਰੀਆਂ ਚੋਰੀਆਂ ਕਰਦਾ ਸੀ ਸ਼ਹਿਰ ਦੇ ਵਿੱਚ ਵੀ। ਸੋ ਉੱਥੋਂ ਸਾਨੂੰ ਆਇਡੈਂਟੀਫਾਈ ਹੋਇਆ, ਫਿਰ ਉੱਥੋਂ ਅਸੀਂ ਟਰੈਪ ਲਗਾਇਆ ਜੀ। ਹਾਂਜੀ, ਨਹੀਂ, ਉਹ ਹਲੇ ਨਹੀਂ ਹੋਇਆ ਬਰਾਮਦ, ਮੋਟਰਸਾਈਕਲ ਨਹੀਂ ਹੋਇਆ।
ਪਹਿਲਾਂ ਵੀ ਇਹਨਾਂ ਨੇ ਕੋਈ ਫਿਰੌਤੀ ਲਈ ਹੈ ਕਿਸੇ ਕੋਲੋਂ? ਇਦਾਂ ਦੀ ਫਿਰੌਤੀ ਪਹਿਲਾਂ ਵੀ ਲਈ?
ਨਹੀਂ, ਪਹਿਲਾਂ ਕੋਈ ਕੇਸ ਨਹੀਂ ਹੈ ਜੀ ਇਸ ਤਰ੍ਹਾਂ ਦਾ ਪਹਿਲਾਂ ਕੋਈ। ਇਹ ਫਸਟ ਕੇਸ ਹੀ ਸੀਗਾ ਫਸਟ। ਇਹ ਬੇਸਿਕਲੀ ਰੈਕੀ ਮੋਡਿਊਲ ਦੇ ਬੰਦੇ ਸੀਗੇ। ਇਹਨਾਂ ਨੂੰ ਫਸਟ ਕੇ ਇਹਨਾਂ ਨੇ ਅਟੈਂਪਟ ਕੀਤਾ ਤੇ ਉਦੋਂ ਹੀ ਇਹ ਪੁਲਿਸ ਦੇ ਹੱਥੇ ਚੜ੍ਹ ਗਏ।
ਸਰ, ਇਹਨਾਂ ਨੇ ਵਾਰਦਾਤ ਤੋਂ ਪਹਿਲਾਂ ਫਿਰੌਤੀ ਮੰਗੀ ਜਾਂ ਬਾਅਦ ਦੇ ਵਿੱਚ?
ਨਹੀਂ, ਬਾਅਦ 'ਚ ਹੀ, ਬਾਅਦ ਜਦੋਂ ਤੱਕ ਵਾਰਦਾਤ ਹੋਈ ਉਦੋਂ ਤੱਕ ਕੋਈ ਕਾਲ ਵਗੈਰਾ ਨਹੀਂ ਆਈ, ਉਹ ਤੋਂ ਬਾਅਦ ਹੀ ਕਾਲ ਆਈ ਵਿਕਟਿਮ ਨੂੰ।
ਸਰ, ਟਾਰਗੇਟ ਇਹੀ ਸੀ ਜੀ?
ਹਾਂਜੀ।
ਟਾਰਗੇਟ ਇਹੀ ਸੀਗਾ?
ਜੀ, ਟਾਰਗੇਟ ਇਹੀ ਸੀ।
ਬੇਸਿਕਲੀ ਇਹਨਾਂ ਨੇ ਇਹ ਦੇਖਿਆ ਜੀ, ਜੋ ਇਹਨਾਂ ਦੀ ਜਦੋਂ ਪੁੱਛਗਿੱਛ ਸਾਡੇ ਕੋਲ ਆਇਆ, ਵੈਸੇ ਤਾਂ ਕੱਲ੍ਹ ਹੀ ਅਰੈਸਟ ਹੋਏ ਹੈ, ਅੱਜ ਪੇਸ਼ ਕਰਕੇ ਰਿਮਾਂਡ ਲਵਾਂਗੇ, ਬਟ ਜੋ ਪ੍ਰੀਲਿਮਿਨਰੀ ਤੌਰ ਤੇ ਪੁੱਛਗਿੱਛ ਆਇਆ ਹੈ, ਉਹ ਇਹੀ ਆਇਆ ਕਿ ਇਹਨਾਂ ਨੇ ਸੋਚਿਆ ਵੀ ਜਿੱਥੇ ਈਜ਼ੀਲੀ ਅਸੀਂ ਐਸਕੇਪ ਕਰ ਜਾਂਗੇ, ਕਿਉਂਕਿ ਉਹ ਕੋਨੇ ਦੀ ਦੁਕਾਨ ਸੀ, ਉੱਥੋਂ ਐਸਕੇਪ ਰੂਟ ਬੜਾ ਈਜ਼ੀ ਸੀਗਾ, ਤਾਂ ਇਸ ਕਰਕੇ ਇਹਨਾਂ ਨੇ ਉਹ ਸ਼ਾਪ ਨੂੰ ਚੁਣਿਆ। ਅਦਰਵਾਈਜ਼ ਮਤਲਬ ਇਹਨਾਂ ਦਾ ਜਿਹੜਾ ਮੇਨ ਮਕਸਦ ਸੀਗਾ ਉਹ ਡਰਾਉਣਾ ਹੀ ਸੀਗਾ। ਪਰ ਸਾਡੀ ਪੁਲਿਸ ਨੇ ਬੜਾ ਵਧੀਆ ਕੰਮ ਕੀਤਾ, ਸੀਆਈਏ ਇੰਚਾਰਜ ਦੀ ਟੀਮਸ ਨੇ, ਨਾਲ ਡੀਐਸਪੀ ਜਗਰਾਉਂ ਤੇ ਡੀਐਸਪੀ ਡੀ ਦੀ ਟੀਮਸ ਨੇ, ਇਹਨਾਂ ਨੂੰ ਬੜਾ ਜਲਦੀ ਅਸੀਂ ਟਰੇਸ ਕਰਕੇ ਅਰੈਸਟ ਕਰ ਲਿਆ।
ਸਰ, ਅਸਲਾ ਕਿੱਥੋਂ ਲਿਆ?
ਫੋਨ ਤੇ ਮੰਗੀ?
ਜੀ।
ਅਸਲਾ ਕਿੱਥੋਂ ਲਿਆ?
ਹਾਂਜੀ।
ਅਸਲਾ ਜੀ।
ਇਹ ਅਸਲਾ ਜਿਹੜਾ ਹੈਗਾ ਇਸ ਤੋਂ ਬਰਾਮਦ ਹੋਇਆ। ਹੁਣ ਪੁੱਛਗਿੱਛ ਕਰਾਂਗੇ ਜੀ ਕਿੱਥੋਂ ਕਿੱਥੋਂ ਲੈ ਕੇ ਆਇਆ ਹੈਗਾ ਤੇ ਕਿਹੜਾ ਬੰਦਾ ਇਹਨੂੰ ਸਪਲਾਈ ਕੀਤਾ। ਇਹਦੇ ਵਿੱਚ ਸਾਨੂੰ ਤਿੰਨ ਬੰਦੇ ਹੋਰ ਵੀ ਫਿਗਰ ਆਊਟ ਹੋਏ ਆ, ਉਹ ਅਰੈਸਟ ਕਰਨੇ ਬਾਕੀ ਹੈ। ਪੂਰਾ ਇਹ ਤੇ ਚਾਰ ਪੰਜ ਬੰਦਿਆਂ ਦਾ ਗੈਂਗ ਬਣਾਇਆ ਹੋਇਆ ਸੀ, ਉਹ ਅਰੈਸਟ ਹੋ ਗਿਆ। Because of investigation ਜਿਹੜੀ ਚੱਲ ਰਹੀ ਹੈ ਸਾਡੀ, ਉਹਦੇ ਕਰਕੇ ਅਸੀਂ ਤੁਹਾਨੂੰ ਡਿਸਕਲੋਜ਼ ਨਹੀਂ ਕਰ ਸਕਦੇ, ਬਟ ਉਹ ਸਾਨੂੰ ਆਇਡੈਂਟੀਫਾਈ ਹੋ ਗਿਆ। ਉਹਨਾਂ ਦੇ ਪਿੱਛੇ ਵੀ ਸਾਡੀਆਂ ਪਾਰਟੀਆਂ ਲੱਗੀਆਂ ਹੋਈਆਂ ਨੇ। ਅਸੀਂ ਟੈਕਨੀਕਲ ਇਨਪੁਟਸ ਗੈਦਰ ਕਰਕੇ ਉਹਨਾਂ ਨੂੰ ਜਲਦੀ ਅਰੈਸਟ ਕਰ ਲਾਂਗੇ।